ਜਿਹਨੇ ਫੂਕਤੀ ਜਵਾਨੀ, ਫੂਕਤੀ ਜਵਾਨੀ, ਹੋ ਗਈ ਮਾਰ ਤੋਂ।
ਛੱਡੋ ਮੈਨੂੰ, ਮੈਂ ਨਹੀਂ ਜਾਣਾ। ਛੱਡੋ ਮੈਨੂੰ, ਮੈਂ ਨਹੀਂ ਜਾਣਾ। ਛੱਡੋ, ਛੱਡੋ ਮੈਨੂੰ, ਛੱਡੋ, ਛੱਡੋ ਮੈਨੂੰ।
ਪੰਜਾਬ ਨੂੰ ਬਚਾਉਣਾ ਨਸ਼ਿਆਂ ਦੀ ਮਾਰ ਤੋਂ, ਪੰਜਾਬ ਨੂੰ ਬਚਾਉਣਾ ਨਸ਼ਿਆਂ ਦੀ ਮਾਰ ਤੋਂ।
ਵਾਹ ਨੀ ਕਿਸਮਤ ਦੀ ਇਹ ਬਲੀਏ, ਦਿੱਤੀ ਖੀਰ ਤੇ ਬਣ ਗਏ ਦਲੀਏ। ਇਸ ਕੰਜਰ ਨੇ ਮੈਨੂੰ ਆਹੀ ਦਿਨ ਦਿਖਾਉਣੇ ਸੀ। ਮੇਰੀ ਸੇਵਾ ਕਰਨ ਦੀ ਉਮਰ ਦੇ ਵਿੱਚ ਉਲਟਾ ਇਹ ਮੇਰੇ ਤੋਂ ਆਪਦੀ ਸੇਵਾ ਕਰਵਾਉਂਦਾ ਹੈ।
ਡੈਡੀ, ਕਿ ਮੈਂ ਵੀ ਨਸ਼ੇ ਕਰਨ ਲੱਗ ਗਿਆ?
ਮਾਰੂ ਤੇਰੇ ਕੰਨ ਤੇ ਮੈਂ, ਜੇ ਤੂੰ ਮੁੜ ਕੇ ਨਸ਼ਿਆਂ ਦੀ ਗੱਲ ਕੀਤੀ ਤੂੰ।
ਬਾਪੂ, ਜੇ ਆਹੀ ਹੱਥ ਤੁਸੀਂ ਡੈਡੀ ਤੇ ਚੁੱਕਿਆ ਹੁੰਦਾ ਤਾਂ ਡੈਡੀ ਦਾ ਅੱਜ ਇਹ ਹਾਲ ਨਾ ਹੁੰਦਾ ਤੇ ਡੈਡੀ ਅੱਜ ਇੱਥੇ ਨਾ ਪਿਆ ਹੁੰਦਾ।
ਪੁੱਤ ਪੁੱਤ ਇਹੀ ਤਾਂ ਮੇਰੇ ਤੋਂ ਗਲਤੀ ਹੋ ਗਈ, ਇਹੀ ਤਾਂ ਮੈਂ ਹੁਣ ਭੁਗਤ ਰਿਹਾ।
ਅਮਨ, ਖਬਰਦਾਰ, ਤੂੰ ਇਹ ਤੋਂ ਮੁੜ ਕੇ ਨਸ਼ਿਆਂ ਬਾਰੇ ਸੋਚਣਾ ਵੀ ਨਹੀਂ।
ਲੈ ਡੈਡੀ, ਭੂਆ ਤੇ ਮੰਮੀ ਵੀ ਆ ਗਏ। ਪੈਰੀ ਪੈਣਾ ਭੂਆ ਜੀ।
ਜਿਉਂਦਾ ਰਹਿ ਪੁੱਤ।
ਮੈਂ ਕਿਹਾ ਜੀ, ਕਿਵੇਂ ਠੀਕ ਹੋ?
ਆਹੋ ਆਹੋ, ਠੀਕ ਹੈ।
ਭਲਾ ਹੋਵੇ ਉਸ ਅਫਸਰ ਦਾ ਜਿਹੜਾ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਜਾਗਰੂਕ ਕਰਦਾ ਰਹਿੰਦਾ ਹੈ।
ਕਿਹੜੇ ਦਾ?
ਭੂਆ, ਉਹ ਕਿਵੇਂ?
ਇੱਕ ਦਿਨ ਮੈਂ ਤੇ ਬਾਪੂ ਜ਼ਮੀਨ ਦੇ ਕੰਮ ਲਈ ਤਹਿਸੀਲ ਦਫ਼ਤਰ ਗਏ ਸੀ। ਜਿਹੜਾ ਉੱਥੋਂ ਦਾ ਅਫਸਰ ਸੀ, ਉਹ ਆਪਣੇ ਕਮਰੇ 'ਚ ਮਿਲਣ ਆਏ ਦਸ ਬਾਰਾਂ ਬੰਦਿਆਂ ਨੂੰ ਕੁਰਸੀ ਤੇ ਬਹਾਉਂਦਾ ਹੈ ਤੇ ਇੱਕੋ ਹੀ ਸਵਾਲ ਪੁੱਛਦਾ ਹੈ।
ਭੂਆ, ਉਹ ਕੀ ਸਵਾਲ ਪੁੱਛਦਾ ਹੈ?
ਉਹ ਪੁੱਛਦਾ ਹੈ ਕਿ ਜੇ ਆਪਾਂ ਸੜਕ ਤੇ ਜਾ ਰਹੇ ਹਾਂ ਤੇ ਉੱਥੇ ਕਿਸੇ ਵਿਅਕਤੀ ਦਾ ਐਕਸੀਡੈਂਟ ਹੋ ਜਾਂਦਾ ਹੈ, ਤਾਂ ਆਪਾਂ ਕੀ ਕਰਾਂਗੇ? ਆਪਣਾ ਕੀ ਫਰਜ਼ ਬਣਦਾ ਹੈ?
ਭੂਆ, ਫਿਰ ਤੁਸੀਂ ਕੀ ਜਵਾਬ ਦਿੱਤਾ?
ਪੁੱਤ, ਮੈਂ ਕੀ, ਸਾਰਿਆਂ ਨੇ ਇਹੀ ਜਵਾਬ ਦਿੱਤਾ ਕਿ ਅਸੀਂ ਉਸ ਐਕਸੀਡੈਂਟ ਹੋਏ ਵਿਅਕਤੀ ਨੂੰ ਨੇੜੇ ਦੇ ਹਸਪਤਾਲ ਵਿੱਚ ਦਾਖਲ ਕਰਵਾਵਾਂਗੇ ਤਾਂ ਜੋ ਉਹਦੀ ਜਾਨ ਬਚ ਸਕੇ।
ਬਿਲਕੁਲ ਠੀਕ ਧੀਏ।
ਬਾਪੂ ਜੀ, ਇਸ ਤੋਂ ਅਗਲੀ ਗੱਲ ਤਾਂ ਤੁਸੀਂ ਸੁਣੀ ਨਹੀਂ ਜਿਹੜੀ ਉਸ ਅਫਸਰ ਨੇ ਸਮਝਾਈ ਹੈ।
ਉਹ ਕੀ?
ਉਸ ਅਫਸਰ ਨੇ ਦੱਸਿਆ ਕਿ ਅੱਜ ਕੱਲ੍ਹ ਬਹੁਤ ਸਾਰੇ ਨੌਜਵਾਨ ਮੁੰਡੇ ਤੇ ਕੁੜੀਆਂ ਨਸ਼ੇ ਦੀ ਪਕੜ ਵਿੱਚ ਆ ਚੁੱਕੇ ਨੇ।
ਭਾਈ ਹੋਰ ਕੀ ਆ, ਨਸ਼ਾ ਕਰਨ ਵਾਲੇ ਤਾਂ ਆਪਣੇ ਪਰਿਵਾਰ ਬਾਰੇ ਸੋਚਦੇ ਨਹੀਂ ਕਿ ਉਹਨਾਂ ਤੇ ਕੀ ਬੀਤੂ। ਨੀ ਮੈਂ ਤਾਂ ਕਹਿਣੀ ਆ, ਆ ਨਸ਼ਾ ਵੇਚਣ ਵਾਲਿਆਂ ਦਾ ਕੱਖ ਨਾ ਰਹੇ।
ਭਾਬੀ, ਪੂਰੀ ਗੱਲ ਤਾਂ ਸੁਣ ਲੈ।
ਹਾਂ, ਅੱਗੇ ਦੱਸ।
ਹਾਂ ਹਾਂ, ਅੱਗੇ ਦੱਸ।
ਉਸ ਅਫਸਰ ਨੇ ਦੱਸਿਆ ਕਿ ਜਿਹੜੇ ਲੋਕ ਨਸ਼ੇ ਦੀ ਪਕੜ ਵਿੱਚ ਆ ਚੁੱਕੇ ਨੇ, ਕਿਸੇ।
ਕਿਸੇ ਵੀ ਸਮਾਜਿਕ ਕਲੰਕ ਦੀ ਪਰਵਾਹ ਨਾ ਕਰਦੇ ਹੋਇਆਂ, ਉਹਨਾਂ ਨੂੰ ਰੋਗੀ ਮੰਨਦੇ ਹੋਏ ਸਾਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਉਣਾ ਚਾਹੀਦਾ ਹੈ। ਤਾਂ ਹੀ ਤਾਂ ਮੈਂ ਵੀ ਵੀਰ ਨੂੰ ਹਸਪਤਾਲ ਲੈ ਕੇ ਆਈ ਆ।
ਕੋਈ ਨਾ ਧੀਏ, ਹੌਸਲਾ ਰੱਖ, ਤੇਰਾ ਵੀਰ ਜਲਦ ਹੀ ਠੀਕ ਹੋਊਗਾ।
ਬਿਲਕੁਲ ਸਹੀ ਗੱਲ ਹੈ। ਜਿਵੇਂ ਐਕਸੀਡੈਂਟ ਹੋਏ ਰੋਗੀ ਨੂੰ ਅਸੀਂ ਹਸਪਤਾਲ ਵਿੱਚ ਦਾਖਲ ਕਰਾਉਂਦੇ ਹਾਂ, ਉਸੇ ਤਰ੍ਹਾਂ ਨਸ਼ੇ ਦੇ ਰੋਗੀ ਨੂੰ ਵੀ ਹਸਪਤਾਲ ਵਿੱਚ ਦਾਖਲ ਕਰਵਾ ਕੇ ਉਸ ਦਾ ਇਲਾਜ ਕਰਵਾਉਣਾ ਚਾਹੀਦਾ ਹੈ।
ਭਾਈ, ਜੇ ਮਰੀਜ਼ ਨੂੰ ਹਸਪਤਾਲ 'ਚ ਦਾਖਲ ਕਰਾਵਾਂਗੇ, ਇੱਕ ਪਾਸੇ ਤਾਂ ਘਰੋਂ ਪੈਸੇ ਦੀ ਬਰਬਾਦੀ ਤੇ ਦੂਜਾ ਜਿਹੜਾ ਨਸ਼ੇ ਦੀ ਡੋਜ਼ ਨਾਲ ਉਹਦੀ ਜਾਨ ਨੂੰ ਖਤਰਾ ਹੁੰਦਾ ਹੈ, ਦੋਵਾਂ ਪਾਸੇ ਬਚਾਅ ਹੁੰਦਾ ਹੈ।
ਵਾਹਿਗੁਰੂ ਦਾ ਸ਼ੁਕਰ ਕਰਦੀ ਹਾਂ ਜੀ ਤੁਹਾਨੂੰ ਅਮਰ ਦੀ ਸਹੁੰ ਲੱਗੇ, ਅੱਜ ਤੋਂ ਬਾਅਦ ਤੁਸੀਂ ਨਸ਼ਿਆਂ ਵੱਲ ਝਾਕਣਾ ਵੀ ਨਹੀਂ।
ਮਾਂ।
ਹਾਂ ਪੁੱਤ।
ਕੀ ਪੰਜਾਬ ਵਿੱਚੋਂ ਨਸ਼ਾ ਖਤਮ ਨਹੀਂ ਹੋ ਸਕਦਾ?
ਕਾਕਾ, ਨਸ਼ਾ ਖਤਮ ਹੋ ਸਕਦਾ ਹੈ, ਪਰ ਸਾਨੂੰ ਜਾਗਰੂਕਤਾ ਦੀ ਲੋੜ ਹੈ।
ਜਾਗਰੂਕਤਾ? ਉਹ ਕਿਵੇਂ?
ਉਹ ਐਵੇਂ ਪੁੱਤਰ, ਸਾਡੇ ਤੇ ਹਰ ਕੋਈ ਇਹੀ ਦੋਸ਼ ਲਾਉਂਦਾ ਹੈ ਬਈ ਜਿਵੇਂ ਪੁਲਿਸ ਵਾਲਿਆਂ ਨੂੰ ਤਾਂ ਸਭ ਕੁਝ ਪਤਾ ਹੋਵੇ ਬਈ ਨਸ਼ਾ ਕਿੱਥੋਂ ਆਉਂਦਾ ਹੈ ਤੇ ਕੌਣ ਵੇਚਦਾ ਹੈ।
ਹੋਰ ਕੀ।
ਜਿਵੇਂ ਆਜ਼ਾਦੀ ਪ੍ਰਾਪਤ ਕਰਨ ਦੀ ਇੱਕ ਮੁਹਿੰਮ ਸੀ, ਉਹ ਆਜ਼ਾਦੀ ਤਾਂ ਹੀ ਪ੍ਰਾਪਤ ਕਰ ਸਕੇ ਕਿਉਂਕਿ ਲੋਕਾਂ ਦਾ ਸਹਿਯੋਗ ਸੀ। ਨਸ਼ੇ ਨੂੰ ਵੀ ਖ- ਖਤਮ ਕਰਨ ਲਈ ਇੱਕ ਮੁਹਿੰਮ ਹੈ, ਉਹ ਸਿਰਫ ਲੋਕਾਂ ਦੇ ਸਹਿਯੋਗ ਨਾਲ ਖਤਮ ਕੀਤਾ ਜਾ ਸਕਦਾ ਹੈ। ਜੇ ਤੁਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਮੁਕਤੀ ਦਿਵਾਉਣੀ ਹੈ ਤਾਂ ਅ, ਲੋਕਾਂ ਨੂੰ ਜਾਗਰੂਕ ਕਰਨਾ ਪਵੇਗਾ।
ਉਹ ਕਿਵੇਂ?
ਕਾਕਾ, ਨਸ਼ਾ ਦੋ ਅਕਸ਼ਰਾਂ ਦਾ ਬਣਾ ਹੈ, ਨੰਨਾ ਤੇ ਸ਼ਾ, ਜਿਸ ਦਾ ਪਹਿਲਾ ਅੱਖਰ ਨੰਨਾ ਸਾਨੂੰ ਦੱਸਦਾ ਹੈ ਵੀ ਮੇਰੇ ਵੱਲ ਨਾ, ਮੈਂ ਨਕਾਰਾਤਮਕਤਾ ਨਾਲ ਭਰਿਆ ਹੋਇਆ, ਜਿਸ ਦਾ ਆਖਰੀ ਅੱਖਰ ਸ਼ਾ ਸਾਨੂੰ ਦੱਸਦਾ ਹੈ ਵੀ ਮੈਂ ਕਾਲਾ, ਮੇਰਾ ਅੰਤ ਵੀ ਮਾੜਾ ਹੈ ਤੇ ਆਰੰਭ ਵੀ ਮਾੜਾ ਹੈ, ਮੈਂ ਨਕਾਰਾਤਮਕਤਾ ਨਾਲ ਭਰਿਆ ਹੋਇਆ। ਖੇਡਾਂ ਸਾਡੇ ਜੀਵਨ ਵਿੱਚ ਚੰਗੀ ਸੋਚ ਪੈਦਾ ਕਰਦੀਆਂ ਹਨ।
ਹਾਂ ਜੀ ਹਾਂ, ਬਿਲਕੁਲ ਸਹੀ ਗੱਲ ਹੈ। ਹਾਂ ਜੀ ਹਾਂ, ਬਿਲਕੁਲ ਸਹੀ ਗੱਲ ਹੈ। ਖੇਡਾਂ ਹੀ ਜੀਵਨ ਵਿੱਚ ਮਹੱਤਵ ਪੈਦਾ ਕਰਦੀਆਂ ਹਨ।
ਕੀ ਹੋ ਗਿਆ?
ਕੁਝ ਨਹੀਂ ਡਾਕਟਰ ਸਾਹਿਬ।
ਫਿਰ ਵੀ।
ਸਰ ਸਾਨੂੰ ਨਸ਼ੇ ਦੇ ਖਿਲਾਫ ਜਾਗਰੂਕ ਕਰ ਰਹੇ ਸੀ।
ਬਿਲਕੁਲ ਠੀਕ। ਜੇ ਪੰਜਾਬ ਵਿੱਚੋਂ ਨਸ਼ਾ ਖਤਮ ਕਰਨਾ ਹੈ ਤਾਂ ਆਮ ਲੋਕਾਂ ਨੂੰ ਜਾਗਰੂਕ ਹੋਣਾ ਹੀ ਪਵੇਗਾ। ਆਮ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਨਸ਼ੇ ਪੀੜਿਤ ਦਾ ਇਲਾਜ ਸਰਕਾਰੀ ਹਸਪਤਾਲ ਵਿੱਚ ਬਿਲਕੁਲ ਮੁਫਤ ਕੀਤਾ ਜਾਂਦਾ ਹੈ। ਜੇਕਰ ਅਸੀਂ ਕਿਸੇ ਨਸ਼ੇ ਪੀੜਿਤ ਨੂੰ ਸਰਕਾਰੀ ਹਸਪਤਾਲ ਵਿੱਚ ਲੈ ਕੇ ਆਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਉਸ ਦੀ ਪਰਚੀ ਕੱਟੀ ਜਾਂਦੀ ਹੈ, ਫਿਰ ਉਸ ਨੂੰ ਕਾਉਂਸਲਰ ਕੋਲ ਲੈ ਕੇ ਜਾਇਆ ਜਾਂਦਾ ਹੈ, ਜਿੱਥੇ ਕਾਉਂਸਲਰ ਉਸ ਨੂੰ ਸਮਝਾਉਂਦਾ ਹੈ ਕਿ ਉਸ ਦੀ ਨਸ਼ੇ ਦੀ ਲਤ ਇੱਕ ਬਿਮਾਰੀ ਹੈ ਜਿਸ ਦਾ ਇਲਾਜ ਸੰਭਵ ਹੈ। ਇਸ ਲਈ ਉਸ ਮਰੀਜ਼ ਦੀ ਇੱਛਾ ਸ਼ਕਤੀ ਮਜ਼ਬੂਤ ਹੋਣੀ ਚਾਹੀਦੀ ਹੈ। ਮਰੀਜ਼ ਦਾ ਇਲਾਜ ਬਿਲਕੁਲ ਸੀਕ੍ਰੇਟ ਰੱਖਿਆ ਜਾਂਦਾ ਹੈ ਤੇ ਉਸ ਨੂੰ ਇੱਕ ਦੋਸਤਾਨਾ ਮਾਹੌਲ ਦਿੱਤਾ ਵੀ ਜਾਂਦਾ ਹੈ। ਉਸ ਨੂੰ ਪੁੱਛਿਆ ਜਾਂਦਾ ਹੈ ਕਿ ਉਸ ਨੂੰ ਨਸ਼ੇ ਦੀ ਲਤ ਕਿਵੇਂ ਲੱਗੀ ਅਤੇ ਉਹ ਕਿੰਨਾ ਨਸ਼ਾ ਕਰ ਰਿਹਾ ਹੈ।
ਉਸ ਨੂੰ ਵਿਸ਼ਵਾਸ ਦਿਵਾਇਆ ਜਾਂਦਾ ਹੈ ਕਿ ਉਸ ਦੀ ਬਿਮਾਰੀ ਦਾ ਇਲਾਜ ਬਿਨਾਂ ਕਿਸੇ ਤਕਲੀਫ ਤੋਂ ਹੋਵੇਗਾ। ਫਿਰ ਉਸ ਨੂੰ ਮਨੋਚਿਕਿਤਸਕ ਕੋਲ ਭੇਜ ਦਿੱਤਾ ਜਾਂਦਾ ਹੈ, ਜਿੱਥੇ ਉਸ ਨੂੰ ਅੱਠ ਦਸ ਦਿਨ ਦੀ ਦਵਾਈ ਦਿੱਤੀ ਜਾਂਦੀ ਹੈ ਤੇ ਫਿਰ ਉਸ ਨੂੰ ਰੀਹੈਬਿਲਿਟੇਸ਼ਨ ਸੈਂਟਰ ਵਿੱਚ ਭੇਜ ਦਿੱਤਾ ਜਾਂਦਾ ਹੈ, ਜਿੱਥੇ ਉਹ ਮਹੀਨੇ ਦੋ ਮਹੀਨੇ ਵਿੱਚ ਠੀਕ ਹੋ ਕੇ ਆਪਣੇ ਘਰ ਵਾਪਸ ਚਲਾ ਜਾਂਦਾ ਹੈ।
ਇਹ ਤਾਂ ਬਹੁਤ ਸੌਖੀ ਜਿਹੀ ਗੱਲ ਹੈ। ਸਾਡੇ ਦੀਪਕ ਮੈਮ ਕਹਿੰਦੇ ਹਨ ਕਿ ਜੇਕਰ ਤੁਹਾਨੂੰ ਕੋਈ ਸਕੂਲ ਵਿੱਚ ਵਿਅਕਤੀ ਨਸ਼ਾ ਕਰਦਾ ਵਿਖੇ ਤਾਂ ਉਸ ਨੂੰ ਉਸ ਦੀ ਸ਼ਿਕਾਇਤ ਪ੍ਰਿੰਸੀਪਲ ਆਫਿਸ ਨੂੰ ਕਰੋ ਕਿ ਕੀ ਤਾਂ ਕਰਕੇ ਅ, ਕਿ ਤੁਹਾਡਾ ਨਾਮ ਵੀ ਅ, ਅ, ਜ- ਕਿਆ ਬਣਾਇਆ?
ਗੁਪਤ।
ਗੁਪਤ ਰੱਖਿਆ ਜਾਵੇ ਤੇ ਉਸ ਉਸਦੀ ਤੇ ਉਸ ਭਲੇ ਭਲਾ ਉਸਦਾ ਭਲਾ ਵੀ ਹੋ ਸਕੇ।
ਨਸ਼ਿਆਂ ਦੇ ਖਿਲਾਫ ਜਾਗਰੂਕਤਾ ਨਸ਼ਿਆਂ ਨੂੰ ਖਤਮ ਕਰਨ ਦਾ ਹੱਲ ਹੈ। ਅਸੀਂ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਤੋਂ ਦੂਰ ਰਹਾਂਗੇ
ਅਸੀਂ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਤੋਂ ਦੂਰ ਰਹਾਂਗੇ
ਤੇ ਹੋਰ ਲੋਕਾਂ ਨੂੰ ਵੀ ਨਸ਼ਾ ਨਾ ਕਰਨ ਲਈ ਪ੍ਰੇਰਿਤ ਕਰਾਂਗੇ।
ਤੇ ਹੋਰ ਲੋਕਾਂ ਨੂੰ ਵੀ ਨਸ਼ਾ ਨਾ ਕਰਨ ਲਈ ਪ੍ਰੇਰਿਤ ਕਰਾਂਗੇ।
ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ
ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਉਸ ਦੀ ਸੂਚਨਾ
ਉਸ ਦੀ ਸੂਚਨਾ ਪੁਲਿਸ ਅਤੇ ਪ੍ਰਸ਼ਾਸਨ ਨੂੰ ਦੇਵਾਂਗੇ।
ਪੁਲਿਸ ਅਤੇ ਪ੍ਰਸ਼ਾਸਨ ਨੂੰ ਦੇਵਾਂਗੇ।
ਜਿਹੜੇ ਵਿਅਕਤੀ ਨਸ਼ੇ ਦੀ ਪਕੜ ਵਿੱਚ ਆ ਚੁੱਕੇ ਹਨ,
ਜਿਹੜੇ ਵਿਅਕਤੀ ਨਸ਼ੇ ਦੀ ਪਕੜ ਵਿੱਚ ਆ ਚੁੱਕੇ ਹਨ,
ਉਹਨਾਂ ਨੂੰ ਰੋਗੀ ਮੰਨਦੇ ਹੋਏ
ਉਹਨਾਂ ਨੂੰ ਰੋਗੀ ਮੰਨਦੇ ਹੋਏ
ਹਸਪਤਾਲ ਵਿੱਚ ਦਾਖਲ ਕਰਵਾ ਇਲਾਜ ਕਰਵਾਵਾਂਗੇ।
ਹਸਪਤਾਲ ਵਿੱਚ ਦਾਖਲ ਕਰਾ ਇਲਾਜ ਕਰਾਵਾਂਗੇ।
ਅਸੀਂ ਪੰਜਾਬ ਵਿੱਚ ਨਸ਼ੇ ਨੂੰ ਖਤਮ ਕਰਕੇ ਪੰਜਾਬ ਦੀ ਸ਼ਾਨ ਬਣਾਂਗੇ।
ਅਸੀਂ ਪੰਜਾਬ ਵਿੱਚ ਨਸ਼ੇ ਨੂੰ ਖਤਮ ਕਰਕੇ ਪੰਜਾਬ ਦੀ ਸ਼ਾਨ ਬਣਾਂਗੇ।
ਜੈ ਹਿੰਦ।
ਨਾ ਹੀ ਨਸ਼ਾ ਵੇਚਾਂਗੇ ਤੇ ਨਾ ਹੀ ਨਸ਼ਾ ਖਾਵਾਂਗੇ, ਨਾ ਹੀ ਨਸ਼ਾ ਵੇਚਾਂਗੇ ਤੇ ਨਾ ਹੀ ਨਸ਼ਾ ਖਾਵਾਂਗੇ। ਦੇਸ਼, ਕੌਮ ਤੇ ਮਾਂ-ਬਾਪ ਦੀ ਕਰਕੇ ਸੇਵਾ, ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਵਾਂਗੇ, ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਵਾਂਗੇ।
ਬਹੁਤ ਅੱਛਾ।